Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਨਿਰਮਲ ਪੰਥ ਦੇ ਬਾਰੇ, ਨਿਰਮਲੇ ਸਾਧੂਆਂ ਦੇ ਬਾਰੇ। ਆਖਰ ਕੌਣ ਨੇ ਇਹ ਨਿਰਮਲੇ ਸਾਧੂ ਔਰ ਸਿੱਖੀ ਦੇ ਨਾਲ ਇਹਨਾਂ ਦਾ ਕੀ ਸੰਬੰਧ ਹੈ? ਕਈ ਲੋਕ ਇਹਨਾਂ ਦੇ ਜੋ ਬਸਤਰ ਨੇ, ਇਹਨਾਂ ਦਾ ਪਹਿਰਾਵਾ ਹੈ, ਬਾਣਾ ਹੈ ਜਿਹੜਾ, ਇਹ ਭਗਵਾਂ ਹੋਣ ਦੇ ਕਾਰਨ ਇਹਨਾਂ ਨੂੰ ਆਰਐੱਸਐੱਸ ਦੇ ਬੰਦੇ ਕਹੀ ਜਾਂਦੇ ਆ, ਲੇਕਿਨ ਅਸਲ ਦੇ ਵਿੱਚ ਇਹ ਕੌਣ ਨੇ ਸਾਧੂ, ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਵੀਡੀਓ ਆਦਿ ਬਹੁਤ ਹੀ ਦਿਲਚਸਪ ਤਾਂ ਹੈ ਹੀ, ਇੱਕ ਨਵੀਂ ਜਾਣਕਾਰੀ ਆਪਾਂ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਕਈ ਵੀਰਾਂ ਦੇ ਸ਼ੰਕੇ ਵੀ ਨਿਵਰਤ ਹੋਣਗੇ। ਅਸਲ ਦੇ ਵਿੱਚ ਇਹ ਵੀਡੀਓ ਨੂੰ ਸਾਰੀ ਨੂੰ ਸੁਣਨਾ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਨਿਰਮਲ ਭੇਖ ਇਹ ਵਿਦਵਾਨਾਂ ਦੀ ਇੱਕ ਸੰਪਰਦਾਇ ਹੈ ਔਰ ਇਸ ਸੰਪਰਦਾਇ ਦਾ ਇਤਿਹਾਸ ਦੇ ਵਿੱਚ ਜੋ ਯੋਗਦਾਨ ਹੈ ਇਹ ਬੜਾ ਗੌਰਵਸ਼ਾਲੀ ਹੈ। ਇਸ ਸੰਪਰਦਾਇ ਨੇ ਜਨ ਸਾਧਾਰਨ ਨੂੰ ਗਿਆਨ ਦੇ ਦੀਵੇ ਨਾਲ ਵਿਵੇਕ ਬੁੱਧੀ ਦਾ ਪ੍ਰਕਾਸ਼ ਹੈ ਜਿਹੜਾ ਇਹ ਬਖਸ਼ਿਆ ਹੈ। ਔਰ ਨਿਰਮਲੇ ਵਿਦਵਾਨਾਂ ਨੇ ਕੋਨੇ-ਕੋਨੇ ਦੇ ਵਿੱਚ, ਵਿਸ਼ਵ ਦੇ ਕੋਨੇ-ਕੋਨੇ 'ਚ ਗੁਰਮਤਿ gurbani ਦਾ ਪ੍ਰਵਾਹ ਚਲਾਇਆ ਤੇ ਮਨੁੱਖਤਾ ਨੂੰ ਸਦਮਾਰਗ ਪਾਇਆ। ਅੰਧ ਵਿਸ਼ਵਾਸ ਅਗਿਆਨਤਾ ਦੇ ਹਨੇਰੇ 'ਚੋਂ ਕੱਢ ਕੇ ਧਰਮ ਅਤੇ ਸੱਚ ਤੋਂ ਜਾਣੂ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਹੋਰ ਸਤਿਗੁਰੂਆਂ ਦੇ ਸਿਧਾਂਤ ਤੋਂ ਜਾਣੂ ਕਰਵਾ ਕੇ gurbani ਦਾ ਉਪਦੇਸ਼ ਪ੍ਰਾਣੀ ਮਾਤਰ ਦੇ ਹਿਰਦੇ ਵਿੱਚ ਇਹਨਾਂ ਨੇ ਵਸਾਇਆ। ਸਤਿਗੁਰੂਆਂ ਦਾ ਸਾਜਿਆ ਨਵਾਜਿਆ ਨਿਰਮਲ ਭੇਖ ਪੰਜ ਸਦੀਆਂ ਤੋਂ ਜਨ ਸਾਧਾਰਨ ਨੂੰ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉਪਦੇਸ਼ gurbani ਅਤੇ ਸਿਧਾਂਤ ਨਾਲ ਜੋੜਦਾ ਆ ਰਿਹਾ ਹੈ। ਤਾਂ ਦੋਸਤੋ, ਨਿਰਮਲ ਭੇਖ ਦੇ ਵਿਦਵਾਨ ਨਿਰਮਲ ਪੰਥ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਆਰੰਭ ਹੋਇਆ ਮੰਨਦੇ, ਜਿਵੇਂ ਕਿ ਭਾਈ ਗੁਰਦਾਸ ਜੀ ਨੇ ਵਾਰਾਂ ਚ ਆਉਂਦਾ ਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਔਰ gurbani ਦੇ ਵਿੱਚ ਵੀ ਆਉਂਦਾ ਕਿ ਨਿਰਮਲ ਭੇਖ ਅਪਾਰ ਤਾਸ ਬਿਨ ਅਵਰ ਨਾ ਕੋਈ। ਪਰ ਇਤਿਹਾਸ ਦੇ ਖੋਜੀ ਵਿਦਵਾਨ ਨਿਰਮਲ ਪੰਥ ਦੀ ਆਰੰਭਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਮੰਨਦੇ ਆ। ਇਸ ਭੇਖ ਨੂੰ ਪ੍ਰਸਿੱਧਤਾ ਵੀ ਦਸਮ ਪਾਤਸ਼ਾਹ ਦੇ ਸਮੇਂ ਵਿੱਚ ਹੀ ਮਿਲੀ ਹੈ। ਗੁਰਮਤਿ ਵਿਸ਼ਵਾਸ ਦੇ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕ ਦੀ ਪਹਿਲੀ ਜੋਤ ਸਨ ਔਰ ਦੋਸਤੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਗੁਰੂ ਨਾਨਕ ਪਾਤਸ਼ਾਹ ਦੀ ਦਸਵੀਂ ਜੋਤ ਸਨ। ਇਤਿਹਾਸ ਅਨੁਸਾਰ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਸਰਬ ਕਲਾ ਅਵਤਾਰ ਸਨ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ, ਭਾਰਤੀ ਸੰਸਕ੍ਰਿਤੀ ਸੱਭਿਆਚਾਰ ਦੀ ਰੱਖਿਆ ਦਾ ਉਪਦੇਸ਼ ਦਿੱਤਾ ਔਰ ਆਪ ਇਸ ਕਾਰਜ ਦੀ ਪੂਰਤੀ ਵਾਸਤੇ ਮਨ ਬਾਣੀ ਕਰਮ ਕਰਕੇ ਦ੍ਰਿੜ ਹੋ ਗਏ। ਭਾਰਤੀਆਂ ਵਿੱਚ ਜੋ ਕਾਇਰਤਾ, ਨਿਪੁੰਸਕਤਾ ਘਰ ਕਰ ਚੁੱਕੀ ਸੀਗੀ, ਇਹਨੂੰ ਖਤਮ ਕਰਨ ਦਾ ਨਿਰਣੇ ਕਰਕੇ ਦੇਸ਼ ਦੀ ਜਨ ਸਧਾਰਨ ਜਨਤਾ 'ਚ ਸਵੈ ਵਿਸ਼ਵਾਸ, ਸਵੈਮਾਨ, ਦ੍ਰਿੜਤਾ, ਆਤਮ ਬਲ ਭਰਨ ਲੱਗੇ ਔਰ ਭਾਰਤੀਆਂ ਵਿੱਚ ਅਣਖ ਗੈਰਤ ਪੈਦਾ ਕਰਨ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦਿੱਤਾ।
ਔਰ ਇਸੇ ਕਾਰਜ ਨੂੰ ਅੱਗੇ ਤੋਰਨ ਵਾਸਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਾਉਂਟਾ ਸਾਹਿਬ ਦੇ ਵਿੱਚ ਸ਼ਸਤਰ ਸ਼ਾਸਤਰ ਇਹਨਾਂ ਦਾ ਏਕੀਕਰਨ ਕੀਤਾ। ਔਰ ਆਪ ਜੀ ਦਰਬਾਰ ਦੇ ਵਿੱਚ, ਗੁਰੂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਬ੍ਰਜ ਭਾਸ਼ਾ, ਹਿੰਦੀ, punjabi, ਫਾਰਸੀ ਤੇ ਅਰਬੀ ਦੇ ਵਿਦਵਾਨ ਬੜੇ ਆਲਮ ਫਾਜ਼ਲ ਮੌਜੂਦ ਸਨ। ਪਰ ਆਪ ਪੁਰਾਤਨ ਭਾਰਤੀ ਦਰਸ਼ਨ, ਸਾਹਿਤ, ਕਾਵਿ, ਇਤਿਹਾਸ ਦੇ ਅਧਿਐਨ ਵਾਸਤੇ ਸੰਸਕ੍ਰਿਤ ਦਾ ਪੜ੍ਹਨਾ ਜ਼ਰੂਰੀ ਸਮਝਦੇ ਸੀਗੇ। ਗੁਰੂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਪੰਡਤ ਰਘੂਨਾਥ ਸੰਸਕ੍ਰਿਤ ਗ੍ਰੰਥਾਂ ਦੀ ਕਥਾ ਕਰਦਾ ਹੁੰਦਾ ਸੀ ਔਰ ਸਤਿਗੁਰੂ ਜੀ ਨੇ ਪੰਡਤ ਜੀ ਨੂੰ ਕਿਹਾ ਕਿ ਉਹ ਸਿੱਖਾਂ ਨੂੰ ਸੰਸਕ੍ਰਿਤ ਵੀ ਪੜ੍ਹਾਇਆ ਕਰਨ, ਪਰ ਪੰਡਤ ਨੇ ਸਿੱਖਾਂ ਨੂੰ ਵਿੱਦਿਆ ਪੜ੍ਹਾਉਣ ਤੋਂ ਇਨਕਾਰ ਕਰਤਾ ਤੇ ਕਿਹਾ ਕਿ ਸਿੱਖ ਨੀਵੀਂ ਜਾਤੀ ਸ਼ੂਦਰਾਂ ਵਿੱਚੋਂ ਹੈ, ਬ੍ਰਾਹਮਣ ਨਹੀਂ ਹੈਗੇ ਇਹ ਤੇ ਨਾ ਹੀ ਇਹ ਕਸ਼ੱਤਰੀ ਹੈ, ਇਸ ਵਾਸਤੇ ਸਿੱਖ ਦੇਵ ਭਾਸ਼ਾ ਯਾਨੀ ਕਿ ਵੇਦ ਬਾਣੀ ਪੜ੍ਹਨ ਦੇ ਅਧਿਕਾਰੀ ਨਹੀਂ। ਤਾਂ ਮਹਾਰਾਜ ਨੇ ਪੰਡਤ ਰਘੂਨਾਥ ਦੀ ਇਹ ਨਿਰਾਰਥ ਤਰਕ ਸੁਣ ਕੇ ਫਰਮਾਇਆ ਕਿ ਪੰਡਤ ਜੀ, ਜਿਨ੍ਹਾਂ ਨੂੰ ਤੁਸੀਂ ਸ਼ੂਦਰ ਕਹਿੰਦੇ ਹੋ, ਇਹਨਾਂ ਸਿੱਖਾਂ ਦੇ ਚਰਨਾਂ 'ਚ ਬੈਠ ਕੇ ਵੱਡੇ ਵੱਡੇ ਬ੍ਰਾਹਮਣ ਵੇਦ ਸ਼ਾਸਤਰ ਅਤੇ ਚੌਦਾਂ ਤਰ੍ਹਾਂ ਦੀ ਵਿੱਦਿਆ ਪੜ੍ਹਨਗੇ। ਇਹ ਸਿੱਖ ਬ੍ਰਾਹਮਣਾਂ ਦੇ ਵਿੱਦਿਆ ਗੁਰੂ ਹੋਣਗੇ। ਤਾਂ ਇਹਨਾਂ ਦੇ ਬਾਬਤ ਗਿਆਨੀ ਗਿਆਨ ਸਿੰਘ ਜੀ ਵੀ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਆ, ਤੁਸੀਂ ਪੜ੍ਹ ਸਕਦੇ ਹੋ। ਔਰ ਕੁਝ ਸਮੇਂ ਬਾਅਦ ਫਿਰ ਸੰਨ ਸੋਲਾਂ ਸੌ ਛਿਆਸੀ ਈਸਵੀ ਦੇ ਵਿੱਚ ਮਹਾਰਾਜ ਜੀ ਨੇ ਖਾਸ ਸਮਾਗਮ ਬੁਲਾਇਆ, ਜਿਹਦੇ ਵਿੱਚ ਦੂਰ ਨੇੜੇ ਦੀ ਸਮੂਹ ਸੰਗਤ ਇਕੱਠੀ ਹੋਈ। ਆਸਾ ਦੀ ਵਾਰ ਦੇ ਕੀਰਤਨ ਤੋਂ ਬਾਅਦ ਮਹਾਰਾਜ ਨੇ ਸਦ ਉਪਦੇਸ਼ ਦਿੰਦੇ ਹੋਏ ਵਿੱਦਿਆ ਦੀ ਮਹਾਨਤਾ ਦੀ ਵਿਆਖਿਆ ਵੀ ਕੀਤੀ ਤੇ ਸਰਬੱਤ ਪ੍ਰਾਣੀਆਂ ਨੂੰ ਵਿੱਦਿਆ ਪ੍ਰਾਪਤ ਕਰਨ ਦਾ ਉਪਦੇਸ਼ ਦਿੱਤਾ। ਨਾਲੇ gurbani ਤੇ ਭਾਸ਼ਾ ਦੇ ਪੰਜ ਪ੍ਰਸਿੱਧ ਵਿਦਵਾਨਾਂ ਨੂੰ ਆਵਾਜ਼ ਦੇ ਕੇ ਖੜ੍ਹੇ ਹੋਣ ਦਾ ਆਦੇਸ਼ ਦਿੱਤਾ। ਇਹ ਪੰਜੇ ਵਿਦਵਾਨ ਸੰਤ ਕਰਮ ਸਿੰਘ ਜੀ, ਸੰਤ ਰਾਮ ਸਿੰਘ ਜੀ, ਸੰਤ ਗੰਡਾ ਸਿੰਘ ਜੀ, ਸੰਤ ਵੀਰ ਸਿੰਘ ਜੀ, ਸੰਤ ਸੈਣਾ ਸਿੰਘ ਜੀ, ਇਹ ਮਹਾਰਾਜ ਜੀ ਦੀ ਆਗਿਆ ਅਨੁਸਾਰ ਹੱਥ ਜੋੜ ਕੇ ਖੜ੍ਹੇ ਹੋ ਗਏ। ਇਹਨਾਂ ਦੀ ਚੋਣ ਸਤਿਗੁਰੂ ਜੀ ਨੇ ਇਸ ਵਾਸਤੇ ਕੀਤੀ ਸੀ ਕਿ ਇਹਨਾਂ ਨੂੰ ਵਿੱਦਿਆ ਦੇ ਨਾਲ ਅਨੁਰਾਗ ਸੀ, ਬੁੱਧੀ ਸੂਖਮ ਸੀਗੀ, ਗ੍ਰੰਥਾਂ ਦੇ ਅਤ ਗੂੜ੍ਹ ਵਿਸ਼ਿਆਂ ਪਦਾਰਥਾਂ ਨੂੰ ਸਮਝਣ ਦੀ ਇਹ ਸਮਰੱਥਾ ਰੱਖਦੇ ਸੀਗੇ ਔਰ ਭਾਸ਼ਾ ਦੇ ਪਹਿਲਾਂ ਹੀ ਇਹ ਵਿਦਵਾਨ ਸਨ, ਨਵ ਯੁਵਕ ਸੀਗੇ, ਨੌਜਵਾਨ ਤੇ ਟਰੈਵਲਰ ਸੀਗੇ, ਸੈਲਾਨੀ ਸੁਭਾਅ ਸੀ ਇਹਨਾਂ ਦਾ ਤੇ ਉੱਚੇ ਆਚਰਣ ਦੇ ਮਾਲਕ ਸੀਗੇ। ਤਾਂ ਮਹਾਰਾਜ ਜੀ ਦੇ ਆਗਿਆਕਾਰ ਵੀ ਸਨ ਇਹ। ਤਾਂ ਆਵਾਜ਼ਾਂ ਸੁਣ ਕੇ ਚਰਨਾਂ 'ਚ ਹਾਜ਼ਰ ਹੋ ਕੇ ਨਮਸਕਾਰ ਕਰਕੇ ਇਹ ਪੰਜੇ ਖੜ੍ਹੇ ਹੋ ਗਏ। ਦੀਵਾਨ ਖਚਾ ਖਚ ਭਰਿਆ ਹੋਇਆ ਸੀ। ਸੰਗਤ ਸਾਹ ਰੋਕ ਕੇ ਹੁਕਮ ਸੁਣਨ ਵਾਸਤੇ ਕਾਹਲੀ ਸੀਗੀ। ਤਾਂ ਮਹਾਰਾਜ ਜੀ ਨੇ ਫਰਮਾਇਆ ਕਿ ਤੁਹਾਨੂੰ ਸੰਸਕ੍ਰਿਤ ਪੜ੍ਹਨ ਵਾਸਤੇ ਕਾਸ਼ੀ ਜੀ ਭੇਜ ਰਹੇ ਹਾਂ।
ਕਖਾਏ ਵਸਤਰ ਧਾਰਨ ਕਰਕੇ ਸੰਨਿਆਸੀ ਰੂਪ ਦੇ ਵਿੱਚ ਵੇਦ ਸ਼ਾਸਤਰਾਂ ਦੀ ਸੰਸਕ੍ਰਿਤ ਵਿੱਚ ਸਾਰੀ ਵਿੱਦਿਆ ਪ੍ਰਾਪਤ ਕਰੋ। ਅੱਜ ਹੀ ਸਾਰੀ ਤਿਆਰੀ ਕਰਕੇ ਅੰਮ੍ਰਿਤ ਵੇਲੇ ਯਾਤਰਾ ਆਰੰਭ ਕਰ ਦਿਓ। ਡੋਲਣਾ ਨਹੀਂ, ਸਤਿਗੁਰੂ ਅੰਗ ਸੰਗ ਨੇ। ਜੋ ਵਿੱਦਿਆ ਜਨ ਸਾਧਾਰਨ ਬਾਰਾਂ ਸਾਲਾਂ 'ਚ ਪ੍ਰਾਪਤ ਕਰਦੇ ਨੇ, ਉਹ ਵਿੱਦਿਆ ਬਾਰਾਂ ਮਹੀਨਿਆਂ 'ਚ ਪ੍ਰਾਪਤ ਕਰ ਲਵੋਗੇ ਤੁਸੀਂ। ਸਾਡੇ ਇਸ ਵਰਦਾਨ ਨਾਲ ਦੇਸ਼ ਦੇ ਧੁਰੰਦਰ ਪੰਡਤ ਬਣੋਗੇ। ਅੱਗੇ ਇਸ ਵਿੱਦਿਆ ਨੂੰ ਪੰਥ ਵਿੱਚ ਪ੍ਰਚਾਰਨਾ, ਜਿਸ ਤਰ੍ਹਾਂ ਦੀ ਤੁਹਾਡੀ ਨਿਰਮਲ ਬੁੱਧੀ ਹੈ, ਇਸ ਤਰ੍ਹਾਂ ਨਿਰਮਲੇ ਬਣ ਕੇ ਰਹਿਣਾ। ਜਾਓ। ਪੰਜਾਂ ਦੇ ਸਿਰ ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਕਹਿੰਦੇ ਝੁਕ ਗਏ। ਦੂਜੇ ਦਿਨ ਭਗਵੇਂ ਬਸਤਰ ਧਾਰਨ ਕਰਕੇ, ਗਾਤੀਆਂ ਲਾ ਕੇ, ਚਿੱਪੀਆਂ ਲੈ ਕੇ ਪੰਜੇ ਸੰਤ ਕਾਸ਼ੀ ਦੀ ਜਾਣ ਵਾਸਤੇ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਗਏ। ਤਾਂ ਮਹਾਰਾਜ ਜੀ ਵੇਖ ਕੇ ਪਰਮ ਪ੍ਰਸੰਨ ਹੋਏ ਤੇ ਅਸ਼ੀਰਵਾਦ ਦੇ ਕੇ ਮਹਾਰਾਜ ਨੇ ਕਾਸ਼ੀ ਜਾਣ ਦੀ ਇਹਨਾਂ ਨੂੰ ਆਗਿਆ ਕੀਤੀ। ਇਸ ਤਰ੍ਹਾਂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਨਮਸਕਾਰ ਅਤੇ ਪਰਿਕਰਮਾ ਕਰਕੇ ਇਹ ਪੰਜੇ ਸੰਤ ਕਾਸ਼ੀ ਨੂੰ ਚਲੇ ਗਏ। ਕਾਸ਼ੀ ਪਹੁੰਚ ਕੇ ਜਤਨੇ ਬ੍ਰਾਹਮਣ ਦੇ ਬੋਹੜ ਹੇਠ ਜਾ ਕੇ ਇਹਨਾਂ ਨੇ ਆਸਣ ਲਾ ਲਏ। ਘਾਹ ਦੀ ਛੰਨ ਛਪੜੀ ਬਣਾ ਕੇ ਇਹ ਰਹਿਣ ਲੱਗੇ। ਇਹ ਜਤਨ ਮੱਠ ਪ੍ਰਸਿੱਧ ਨਾਂ ਚੇਤਨ ਮੱਠ ਨਿਰਮਲ ਪੰਥ ਦਾ ਪ੍ਰਸਿੱਧ ਇਤਿਹਾਸਕ ਸਥਾਨ ਵੀ ਹੈ। ਛੇਤੀ ਉਹ ਪੰਡਤ ਸਦਾਨੰਦ ਜੀ ਕੋਲ ਪੜ੍ਹਨ ਦਾ ਪ੍ਰਬੰਧ ਹੋ ਗਿਆ ਇਹਨਾਂ ਦਾ। ਪੰਡਤ ਸਦਾਨੰਦ ਕਾਸ਼ੀ ਦਾ ਬੜਾ ਮੰਨਿਆ ਪ੍ਰਮੰਨਿਆ ਅਧਿਆਪਕ ਸੀਗਾ ਔਰ ਸਤੋਗੁਣੀ ਕੋਮਲ ਨਿਰਮ ਸੁਭਾਅ ਸੀ ਔਰ ਵਿਦਿਆਰਥੀਆਂ ਨਾਲ ਪ੍ਰੇਮ ਕਰਨ ਵਾਲਾ ਸੀ। ਜਿਸ ਤਰ੍ਹਾਂ ਦੇ ਯੋਗ ਅਧਿਆਪਕ ਸਨ, ਕਹਿੰਦੇ ਵੀ ਉਸੇ ਤਰ੍ਹਾਂ ਦੇ ਵਿੱਦਿਆ ਅਨੁਰਾਗੀ ਪੰਜੇ ਵਿਦਿਆਰਥੀ ਸਨ, ਜੋ ਅਮੋਲਕ ਸਮੇਂ ਨੂੰ ਵਿੱਦਿਆ ਅਧਿਐਨ ਵਿੱਚ ਬਤੀਤ ਕਰਦੇ ਸੀਗੇ ਔਰ ਹਾਸ ਬਿਲਾਸ ਨ੍ਰਿਤ ਗੀਤ ਵਿੱਚ ਸਮਾਂ ਗਵਾਉਣਾ ਘਾਤਕ ਸਮਝਦੇ ਸੀਗੇ। ਹਰ ਤਰ੍ਹਾਂ ਦੇ ਸੁੱਖ ਸਵਾਦ ਤੋਂ ਦੂਰ ਰਹਿੰਦੇ ਸੀ। ਇਕਾਗਰ ਮਨ ਦੇ ਨਾਲ ਕੇਵਲ ਇੱਕੋ ਆਦਰਸ਼ ਇਹਨਾਂ ਨੇ ਮੁੱਖ ਰੱਖਿਆ ਹੋਇਆ ਸੀ ਕਿ ਵੱਧ ਤੋਂ ਵੱਧ ਵਿੱਦਿਆ ਦਾ ਅਧਿਐਨ ਕੀਤਾ ਜਾਵੇ। ਕਾਸ਼ੀ ਦੇ ਵਿੱਚ ਇਹ ਗੱਲ ਕਹਿੰਦੇ ਮਸ਼ਹੂਰ ਹੋ ਗਈ ਕਿ ਨਵੇਂ ਆਏ ਪੰਜੇ ਪੰਜਾਬੀ ਸੰਤ ਕੋਈ ਚਮਤਕਾਰੀ ਵਿਅਕਤੀ ਹੈ, ਜੋ ਵਿੱਦਿਆ ਕਈ ਸਾਲਾਂ 'ਚ ਪੜ੍ਹੀ ਜਾ ਸਕਦੀ ਹੈ, ਉਹ ਇਹਨਾਂ ਨੇ ਬੜੇ ਥੋੜ੍ਹੇ ਸਮੇਂ 'ਚ ਪ੍ਰਾਪਤ ਕਰ ਲਈ ਹੈ। ਇਸ ਦਾ ਕਾਰਨ ਇਹ ਸੀ ਸਤਿਗੁਰੂ ਦਾ ਵਰਦਾਨ ਜਿਹੜਾ ਦਿੱਤਾ ਹੋਇਆ ਸੀ, ਉਹ ਵਿੱਦਿਆ ਦਾਤਾ ਦੇ ਪੜ੍ਹਾਉਣ ਦਾ ਢੰਗ, ਪੜ੍ਹਨ ਦਾ ਅਣਥੱਕ ਅਭਿਆਸ, ਧਰਮ ਪ੍ਰਚਾਰ ਦੀ ਲਗਨ ਤੇ ਪੰਥ ਵਿੱਚ ਸੰਸਕ੍ਰਿਤ ਵਿੱਦਿਆ ਦੇ ਪ੍ਰਵਿਰਤ ਕਰਨ ਦਾ ਉਤਸ਼ਾਹ। ਇਸੇ ਕਰਕੇ ਇਹ ਪੰਜੇ ਸੰਤ ਵਿਆਕਰਣ, ਵੇਦ, ਵੇਦਾਂਤ, ਨਿਆਏ, ਵੇਦਾਂਤ ਇਹ ਸਰਬ ਵਿੱਦਿਆ ਦੇ ਪ੍ਰਕਾਂਡ ਪੰਡਤ ਪੰਡਤ ਬਣ ਗਏ। ਗਿਆਨੀ ਗਿਆਨ ਸਿੰਘ ਜੀ ਲਿਖਦੇ ਆ ਸ੍ਰੀ ਗੁਰੂ ਪੰਥ ਪ੍ਰਕਾਸ਼ ਮਾਂ, ਪਹੁੰਚੇ ਕਾਸ਼ੀਪੁਰੀ ਉਦਾਰੇ, ਚੇਤਨ ਮਠ ਮੈਂ ਰਹੇ ਵਿਚਾਰੇ, ਸਾਧ ਨਿਰਮਲੇ ਤਹਿ ਬਿਦਤਾਏ, ਵਿੱਦਿਆ ਪੜ੍ਹੀ ਅਧਿਕ ਮਨ ਲਾਏ।
ਸ਼੍ਰੀ ਅਨੰਦਪੁਰ ਸਾਹਿਬ ਬੈਕੁੰਠ ਧਾਮ ਬਣਿਆ ਹੋਇਆ। ਸੰਗਤਾਂ ਦੀ ਆਵਾਜਾਈ, ਸਤਿਗੁਰੂ ਜੀ ਦੇ ਦਰਸ਼ਨ, ਉਪਦੇਸ਼, ਕਥਾ ਕੀਰਤਨ, ਕਵੀਆਂ ਦੀਆਂ ਨਵੀਆਂ-ਨਵੀਆਂ ਕਵਿਤਾਵਾਂ ਤੇ ਕਵੀ ਦਰਬਾਰ, ਅੰਮ੍ਰਿਤਧਾਰੀ ਸਿੰਘਾਂ ਦੇ ਜੰਗੀ ਅਭਿਆਸ, ਪਾਉਂਟਾ ਸਾਹਿਬ ਦੀ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਵੀ ਵਿੱਦਿਆ ਦਾ ਸੁਮੇਲ ਬਣਿਆ ਹੋਇਆ ਸੀ। ਇੱਕ ਦੂਜੇ ਪ੍ਰਤੀ ਪ੍ਰੇਮ ਭਾਵ ਅਤੇ ਸ਼ਰਧਾ ਵੀ ਵੇਖਣ ਵਾਲੀ ਸੀ। ਤਾਂ ਪਾਉਂਟਾ ਸਾਹਿਬ ਦੇ ਵਿੱਚ ਸੰਨ ਸੋਲਾਂ ਸੌ ਛਿਆਸੀ ਈਸਵੀ ਨੂੰ ਪੰਜ ਸੰਤਾਂ ਭਾਈ ਕਰਮ ਸਿੰਘ, ਭਾਈ ਰਾਮ ਸਿੰਘ, ਭਾਈ ਗੰਡਾ ਸਿੰਘ, ਭਾਈ ਵੀਰ ਸਿੰਘ, ਭਾਈ ਸੈਣਾ ਸਿੰਘ ਜੀ ਦੀ ਚੋਣ ਹੋਈ ਸੀ। ਔਰ ਇਹ ਮਹਾਰਾਜ ਜੀ ਨੇ ਪਹਿਲਾਂ ਹੀ ਸੋਚ ਸਮਝ ਕੇ ਸੰਗਤ ਵਿੱਚੋਂ ਨੌ ਜਿਹੜੇ ਇਹ ਲੈ ਕੇ ਚੁਣੇ ਸਨ। ਇਹ ਉਹਨਾਂ ਵਿਅਕਤੀਆਂ ਦੀ ਚੋਣ ਕੀਤੀ ਗਈ ਸੀ ਜੋ ਕਿ ਵਿਵੇਕ ਬੁੱਧੀ ਵਾਲੇ ਸਨ, ਭਾਸ਼ਾ ਤੇ gurbani ਦੇ ਵਿਦਵਾਨ ਸਨ, ਜਿਨ੍ਹਾਂ ਨੂੰ ਪਠਨ ਪਾਠਣ ਦਾ ਹੀ ਪ੍ਰੇਮ ਸੀ। ਵਿੱਦਿਆ ਅਨੁਰਾਗੀ ਹੋਣ ਕਰਕੇ ਸੰਸਕ੍ਰਿਤ, ਵੇਦ, ਵੇਦਾਂਤ ਸ਼ਾਸਤਰ, ਵਿਆਕਰਨ, ਉਪਨਿਸ਼ਦ, ਪੁਰਾਣ, ਰਮਾਇਣ, ਮਹਾਭਾਰਤ ਪੜ੍ਹਨ ਵਾਸਤੇ ਕਾਸ਼ੀ ਜੀ ਭੇਜਿਆ ਸੀ। ਔਰ ਇਹਨਾਂ ਪੰਜਾਂ ਦੀ ਘਾਲਣਾ ਵੀ ਪੰਜ ਪਿਆਰਿਆਂ ਵਰਗੀ ਮਹਾਨ ਹੈ, ਜੋ ਮਹਾਰਾਜ ਜੀ ਦਾ ਹੁਕਮ ਮੰਨ ਕੇ ਜੰਗਲਾਂ, ਪਹਾੜਾਂ, ਨਦੀਆਂ ਵਿੱਚ ਦੀ ਕਾਸ਼ੀ ਵਿਖੇ ਸਾਲਾਂ ਬੱਧੀ ਗਰਮੀ, ਸਰਦੀ, ਭੁੱਖ ਪਿਆਸ ਸਹਿੰਦੇ ਹੋਏ ਕੇਵਲ ਵਿੱਦਿਆ ਪ੍ਰਾਪਤ ਕਰਦੇ ਰਹੇ। ਇਹਨਾਂ ਪੰਜਾਂ ਨੂੰ ਵੀ ਮਹਾਰਾਜ ਜੀ ਨੇ ਪੰਜ ਪਿਆਰਿਆਂ ਦੀ ਤਰ੍ਹਾਂ ਪਰਮ ਸਤਿਕਾਰ ਦਿੱਤਾ। ਪਾਉਂਟਾ ਸਾਹਿਬ ਦੀ ਚੋਣ ਤੋਂ ਤੇਰਾਂ ਸਾਲ ਮਗਰੋਂ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਅਨੰਦਪੁਰ ਤਖਤ ਕੇਸਗੜ੍ਹ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਚੋਣ ਕਰਕੇ ਖਾਲਸਾ ਪੰਥ ਦੀ ਮਹਾਰਾਜ ਨੇ ਸਿਰਜਣਾ ਕੀਤੀ। ਤਾਂ ਇਹਨਾਂ ਨੂੰ ਸ਼ਸਤਰ ਵਿੱਦਿਆ ਬਖਸ਼ੀ, ਕਈਆਂ ਨੂੰ ਸ਼ਾਸਤਰ ਵਿੱਦਿਆ ਬਖਸ਼ੀ, ਧਰਮ ਦੇ ਉਪਦੇਸ਼ਕਾਂ ਨੂੰ ਸ਼ਾਸਤਰ ਵਿੱਚ ਨਿਪੁੰਨ ਕੀਤਾ, ਧਰਮ ਦੇ ਰੱਖਿਅਕਾਂ ਨੂੰ ਸ਼ਸਤਰ ਵਿੱਚ ਨਵੀਨ ਕੀਤਾ, ਪ੍ਰਵੀਨ ਕੀਤਾ। ਤਾਂ ਕਲਗੀਧਰ ਪਿਤਾ ਦੇ ਅਨੇਕ ਤਰ੍ਹਾਂ ਦੇ ਚਰਿੱਤਰ, ਅਨੰਦਪੁਰ ਦੀਆਂ ਰੌਣਕਾਂ, ਵਿਦਵਾਨਾਂ ਦੀਆਂ ਗੋਸ਼ਟੀਆਂ, ਕਵੀ ਦਰਬਾਰਾਂ ਦੇ ਸਮਾਚਾਰ ਸੁਣ ਕੇ ਪੰਜੇ ਸੰਤਾਂ ਦੇ ਮਨ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਕਾਹਲੇ ਹੋ ਗਏ। ਤਾਂ ਵਿੱਦਿਆ ਦੇ ਵਿੱਚ ਪੂਰਨਤਾ ਪ੍ਰਾਪਤ ਕਰ ਚੁੱਕੇ ਸੀਗੇ ਇਹ ਪੰਜੇ ਸੰਤ, ਔਰ ਇਸ ਵਾਸਤੇ ਮਹਾਰਾਜ ਜੀ ਦੇ ਚਰਨਾਂ 'ਚ ਪੁੱਜਣ ਦਾ ਇਹਨਾਂ ਨੇ ਨਿਰਣਾ ਕਰ ਲਿਆ। ਵਿੱਦਿਆ ਦਾਤਾ ਪੰਡਤ ਸਦਾਨੰਦ ਜੀ ਨੂੰ ਸਾਰੀ ਗੱਲ ਦੱਸ ਕੇ ਪੰਜਾਬ ਜਾਣ ਦੀ ਆਗਿਆ ਮੰਗੀ, ਜੋ ਪੰਡਤ ਜੀ ਨੇ ਪ੍ਰਵਾਨ ਕੀਤੀ। ਸੰਤਾਂ ਦੇ ਤੇਰਾਂ ਸਾਲ ਦੇ ਨਿਵਾਸ ਨਾਲ ਚੇਤਨ ਮੱਠ ਨਿਰਮਲਿਆਂ ਦਾ ਆਸ਼ਰਮ ਪ੍ਰਸਿੱਧ ਹੋ ਚੁੱਕਿਆ ਸੀ। ਇਸ ਵਾਸਤੇ ਇਥੋਂ ਦਾ ਪ੍ਰਬੰਧ ਸੰਤ ਕਰਮ ਸਿੰਘ ਜੀ ਦੇ ਸ਼ਿਸ਼ ਸੰਤ ਜੈ ਰਾਮ ਜੀ ਨੂੰ ਸੰਭਾਲ ਕੇ ਵਿੱਦਿਆ ਦਾਤਾ ਨੂੰ ਨਮਸਕਾਰ ਪਰਕਰਮਾ ਕਰਕੇ ਸਤਿਗੁਰੂ ਜੀ ਅੱਗੇ ਅਰਦਾਸ ਕਰਕੇ ਪੰਜਾਬ ਨੂੰ ਇਹ ਪੰਜੇ ਸੰਤ ਤੁਰ ਪਏ। ਕਾਫੀ ਸਮੇਂ 'ਚ ਹੌਲੀ ਹੌਲੀ ਚੱਲ ਕੇ ਅੰਮ੍ਰਿਤ ਵੇਲੇ ਇਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਸਤਿਗੁਰੂ ਜੀ ਦਾ ਦਰਬਾਰ ਸਜਿਆ ਹੋਇਆ, ਅਪਾਰ ਸੰਗਤ ਸਦ ਉਪਦੇਸ਼ ਸਰਵਣ ਕਰ ਰਹੀ ਹੈ। ਪੰਜ ਪਿਆਰੇ ਮੰਚ ਦੇ ਨਜ਼ਦੀਕ ਮਹਾਰਾਜ ਜੀ ਦੇ ਚਰਨਾਂ ਮਾ ਸੁਸ਼ੋਭਿਤ ਹੈ। ਸੂਰਬੀਰ ਸ਼ਸਤਰਧਾਰੀ ਸਿੰਘ ਵੀਰ ਆਸਣ ਬੈਠੇ। ਪੰਜੇ ਸੰਤ ਭਗਵੀਆਂ ਗਾਤੀਆਂ ਲਾਈ, ਪਊਏ ਪਹਿਨੀ, ਹੱਥ ਵਿੱਚ ਚਿੱਪੀਆਂ ਤੇ ਗ੍ਰੰਥ ਲਈ ਗੁਰੂ ਕਲਗੀਧਰ ਪਿਤਾ ਦੇ ਦਰਬਾਰ 'ਚ ਹਾਜ਼ਰ ਹੋਏ। ਦਾਤਣਾ ਪੁਸ਼ਪ ਪੱਤਰ ਭੇਂਟ ਕਰਕੇ ਚਰਨਾਂ ਵਿੱਚ ਝੁੱਕ ਕੇ ਅਸ਼ਟਾਂਗ ਲੰਮੇ ਪੈ ਗਏ।
ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੁੜ ਉੱਠ ਕੇ ਇਹਨਾਂ ਨੇ ਹੱਥ ਜੋੜ ਕੇ ਇੱਕ ਸਵਰ ਸੰਸਕ੍ਰਿਤ ਵਿੱਚ ਉਸਤਤੀ ਕਰਨ ਲੱਗੇ ਇਹ ਮਹਾਰਾਜ ਦੀ ਸੰਸਕ੍ਰਿਤ ਭਾਸ਼ਾ ਦੇ ਵਿੱਚ। ਕੁਝ ਦਿਨ ਤੋਂ ਉਪਰੰਤ ਪੰਜੇ ਨਿਰਮਲੇ ਸੰਤਾਂ ਨੇ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਅੰਮ੍ਰਿਤ ਪਾਨ ਕਰਨ ਦੀ ਇੱਛਾ ਪ੍ਰਗਟ ਕੀਤੀ। ਗੁਰੂ ਜੀ ਸੁਣ ਕੇ ਬੜੇ ਪ੍ਰਸੰਨ ਹੋਏ। ਪੰਜੇ ਪਿਆਰਿਆਂ ਦੁਆਰਾ ਅੰਮ੍ਰਿਤਪਾਨ ਕਰਵਾਇਆ ਗਿਆ ਇਹਨਾਂ ਨੂੰ। ਇਸ ਸਮੇਂ ਕੁਝ ਸੰਤਾਂ ਨੂੰ ਭਾਈ ਦਇਆ ਸਿੰਘ ਜੀ ਪਿਆਰੇ ਨੇ, ਕੁਝ ਸੰਤਾਂ ਨੂੰ ਭਾਈ ਧਰਮ ਸਿੰਘ ਜੀ ਪਿਆਰੇ ਨੇ ਰਹਿਤ ਮਰਿਆਦਾ ਦਾ ਉਪਦੇਸ਼ ਅਤੇ ਗੁਰਮੰਤਰ ਦਿੱਤਾ। ਇਸ ਕਰਕੇ ਨਿਰਮਲ ਪੰਥ ਦੀਆਂ ਸਾਰੀਆਂ ਬੰਸ਼ਾਵਲੀਆਂ ਦੋਨਾਂ ਪਿਆਰਿਆਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦੇ ਨਾਲ ਜਾ ਕੇ ਮਿਲਦੀਆਂ। ਭਾਈ ਰਾਮ ਕੁੰਵਰ ਜੀ ਵਾਲੀ ਸਾਖੀ 'ਚ ਕਥਨ ਕੀਤਾ ਗਿਆ, ਜਿਹਨੂੰ ਭਾਈ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਲਿਖਿਆ ਕਿ ਇਹ ਵਿਧ ਪਾਂਚੋ ਸਿੰਘ ਕੋ ਖੰਡੇ ਪਹੁਲ ਦੀਨ, ਪੰਚ ਕੋਸ਼ ਔਰ ਗਿਆਨ ਦੇ ਨਿਰਮਲ ਪੰਥ ਸੋ ਕੀਨ। ਇਹ ਉਹਨੇ ਲਿਖਿਆ ਗੁਰਪ੍ਰਕਾਸ਼ ਸੂਰਜ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ ਗਿਆ ਹੈ। ਔਰ ਦੋਸਤੋ, ਪੰਡਤ ਗੁਲਾਬ ਸਿੰਘ ਜੀ ਨੇ ਗੁਰੂ ਜੀ ਵੱਲੋਂ ਨਿਰਮਲ ਪੰਥ ਨੂੰ ਸ਼ਾਸਤਰ ਅਤੇ ਖਾਲਸੇ ਨੂੰ ਸ਼ਸਤਰ ਧਾਰਨ ਕਰਨ ਦਾ ਜਿਹੜਾ ਵਰਣਨ ਹੈ ਉਹ ਵੀ ਕੀਤਾ ਗਿਆ, ਮੋਕਸ਼ ਪੰਥ ਪ੍ਰਕਾਸ਼ ਵਿੱਚ ਪੰਚਮ ਨਿਵਾਸ 'ਚ ਕੀਤਾ ਗਿਆ। ਤਾਂ ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਵੀ ਇਹਨਾਂ ਦਾ ਜ਼ਿਕਰ ਕਰਦੇ ਆ। ਤਾਂ ਇਸ ਤੋਂ ਬਾਅਦ ਇਤਿਹਾਸ ਦੇ ਵਿੱਚ ਇਹਦਾ ਪੂਰਨ ਜ਼ਿਕਰ ਆਉਂਦਾ ਇਕੱਲੇ ਇਕੱਲੇ ਗ੍ਰੰਥਾਂ ਦੇ ਵਿੱਚ, ਜਿਨ੍ਹਾਂ ਤੋਂ ਅਰਥ ਇਹ ਸਪਸ਼ਟ ਹੁੰਦੇ ਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪੂਰਨ ਅਵਤਾਰ ਸਨ, ਜਿਨ੍ਹਾਂ ਨੇ ਪੰਥ ਰਚ ਕੇ ਦੋ ਰੂਪਾਂ 'ਚ ਸੰਗਠਿਤ ਕੀਤਾ। ਇੱਕ ਜਥਾ ਹਥਿਆਰਾਂ ਵਾਲਾ ਸ਼ਸਤਰਾਂ ਦੁਆਰਾ ਧਰਮ ਦੀ ਰੱਖਿਆ ਕਰਨ ਵਾਸਤੇ ਜ਼ਾਲਮਾਂ ਨਾਲ ਸੰਗਰਾਮ ਲਈ ਬਣਾਇਆ। ਦੂਜੇ ਜਥੇ ਦੇ ਵਿੱਚ ਵਿਵੇਕ ਬੁੱਧੀ ਵਾਲੇ ਸ਼ਸਤਰਾਂ ਦੇ ਪਠਨ ਪਾਠਣ ਚਲਾਏ, ਜੋ ਮਹਾਰਾਜ ਜੀ ਦੀ ਆਗਿਆ ਅਨੁਸਾਰ ਨਾਮ ਬਾਣੀ ਵਿੱਦਿਆ ਦਾ ਪ੍ਰਚਾਰ ਕਰਨ ਵਾਸਤੇ ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਚਲੇ ਗਏ ਤੇ ਸੰਸਾਰ ਦੇ ਵਿੱਚ ਨਿਰਮਲ ਪੰਥ ਦੇ ਨਾਮ ਦੇ ਨਾਲ ਇਹ ਪ੍ਰਸਿੱਧ ਹੋਏ। ਹੁਣ ਵਾਸਤਵ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਦਸਵੇਂ ਪਾਤਸ਼ਾਹ ਦੇ ਸਮੇਂ ਤੱਕ ਗੁਰਸਿੱਖੀ ਦੀ ਸੰਪਰਦਾਇ ਦਾ ਨਾਮ ਨਿਮਰ ਨਿਰਮਲ ਪੰਥ ਹੀ ਪ੍ਰਸਿੱਧ ਸੀਗਾ। ਖਾਲਸਾ, ਸਹਿਜਧਾਰੀ, ਸਹਿਲੰਗ ਆਦਿ ਇਹ ਉਪ ਸ਼ਾਖਾ ਸੀਗੀਆਂ। ਸਤਿਗੁਰੂ ਦੇ ਸਮੇਂ ਦੇ ਵਿੱਚ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਨੂੰ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ। ਜੋ ਸੰਗਤ ਸਤਿਗੁਰੂ ਜੀ ਦੀ ਸਿੱਧੀ ਅਧੀਨ ਸੀ, ਮਹਾਰਾਜ ਜੀ ਦੇ ਸਿੱਧਾ ਅਧੀਨ ਸੀਗੀ, ਉਹਨੂੰ ਖਾਲਸਾ ਕਿਹਾ ਜਾਂਦਾ ਸੀ। ਮਸੰਦਾਂ ਦੇ ਅਧੀਨ ਸੰਗਤ ਨੂੰ ਸਹਿਲੰਗ ਆਖਿਆ ਜਾਂਦਾ ਸੀ। ਪੂਰੇ ਪੰਥ ਦਾ ਨਾਮ ਨਿਰਮਲ ਪੰਥ ਸੀਗਾ ਪਹਿਲਾਂ। ਮਾਲ ਦੇ ਕਾਗਜ਼ਾਂ ਦੇ ਵਿੱਚ ਖਾਲਸਾ ਉਸ ਸੰਪਤੀ ਨੂੰ ਆਖਦੇ ਆ ਜੋ ਕਿ ਸਿੱਧੀ ਸਮਰਾਟ ਤਥਾ ਕੇਂਦਰੀ ਸਰਕਾਰ ਦੀ ਹੋਵੇ, ਜਿਹੜੀ ਜ਼ਮੀਨ ਉੱਤੇ ਕਿਸੇ ਵਿਸਵੇਦਾਰ, ਜ਼ਿਮੀਂਦਾਰ, ਜਗੀਰਦਾਰ, ਮਨਸਬਦਾਰ ਤੇ ਕਿਸੇ ਵੀ ਹੋਰ ਬੰਦੇ ਦਾ ਕੋਈ ਅਧਿਕਾਰ ਨਾ ਹੋਵੇ। ਖਾਲਸਾ ਸ਼ਬਦ ਛੇਵੇਂ ਪਾਤਸ਼ਾਹ ਦੇ ਸਮੇਂ 'ਚ ਪ੍ਰਚਲਿਤ ਸੀਗਾ। ਛੇਵੇਂ ਮਹਾਰਾਜ ਜੀ ਤੇ ਨੌਵੇਂ ਮਹਾਰਾਜ ਜੀ ਦੇ ਹੁਕਮਨਾਮੇ ਦਾ ਪੂਰਾ ਜ਼ਿਕਰ ਆਇਆ, ਜਿਵੇਂ ਕਿ ਪੂਰਬਲੀ ਸੰਗਤ ਗੁਰੂ ਕਾ ਖਾਲਸਾ ਹੋਏ, ਇਹ ਛੇਵੀਂ ਪਾਤਸ਼ਾਹ ਦੇ ਹੁਕਮਨਾਮੇ ਦੇ ਮਾ ਆਇਆ।
ਪਟਣ ਦੀ ਸੰਗਤ ਸ੍ਰੀ ਗੁਰੂ ਜੀ ਦਾ ਖਾਲਸਾ ਹੈ, ਇਹ ਪਾਤਸ਼ਾਹੀ ਨੌਵੀਂ ਦਾ ਹੁਕਮਨਾਮਾ ਉਹਦੇ 'ਚ ਆਇਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮਸੰਦ ਪ੍ਰਥਾ ਫਿਰ ਸਮਾਪਤ ਕਰਕੇ ਗੁਰਸਿੱਖੀ ਨੂੰ ਸਿੱਧਾ ਆਪਣੇ ਨਾਲ ਜੋੜ ਲਿਆ। ਉਸ ਵੇਲੇ ਸਰਬੱਤ ਸੰਗਤ ਨੂੰ ਖਾਲਸੇ ਦੀ ਉਪਾਧੀ ਦੇ ਨਾਲ ਮਤਲਬ ਕਿ ਦੇਖਿਆ ਗਿਆ ਔਰ ਇਸ ਵਾਸਤੇ ਦੂਜੇ ਭਾਈ ਗੁਰਦਾਸ ਜੀ ਨੇ ਲਿਖਿਆ ਕਿ ਸੰਗਤ ਕੀਨੀ ਖਾਲਸਾ ਮਨਮੁਖੀ ਦੋਹੇਲਾ। ਮਤਲਬ ਕਿ ਮਹਾਰਾਜ ਜੀ ਨੇ ਮਸੰਦਾਂ ਦੀ ਵਿਚੋਲਗੀ ਖਤਮ ਕਰਕੇ ਸਰਬੱਤ ਸੰਗਤ ਨੂੰ ਖਾਲਸਾ ਬਣਾ ਕੇ ਆਪਣੇ ਨਾਲ ਸਿੱਧਾ ਸੰਪਰਕ ਜੋੜ ਲਿਆ। ਇਹਦੇ ਹੁਣ ਗੁਰੂ ਦੀ ਸਿੱਖੀ ਦਾ ਨਾਂ ਨਿਰਮਲ ਪੰਥ ਹੈ, ਜਿਵੇਂ ਪਹਿਲਾਂ ਦੱਸ ਕੇ ਹਟੇ ਤੁਹਾਨੂੰ ਆਪਾਂ। ਨਿਰਮਲ ਦੇ ਅਰਥ ਨੇ ਮਲ ਅਵਿਦਿਆ, ਅਗਿਆਨ ਤੋਂ ਰਹਿਤ, ਸ੍ਰੇਸ਼ਟ, ਸਦਾਚਾਰੀ, ਪਾਵਨ ਆਤਮਾ, ਪਵਿੱਤਰ ਮਨ, ਬਾਣੀ ਵਾਲਾ ਬੰਦਾ। ਦਸਮ ਮਹਾਰਾਜ ਜੀ ਨੇ ਵੀ ਖਾਲਸੇ ਦੀ ਜਿਹੜੀ ਪਰਿਭਾਸ਼ਾ ਦਿੱਤੀ ਹੈ ਉਹ ਇਹ ਹੈ ਦਸਮ ਗ੍ਰੰਥ ਵਿੱਚ ਕਿ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੌਰ ਮੜੀ ਮਟ ਭੂਲ ਨਾ ਮਾਨੈ, ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨ ਖਾਲਸ ਜਾਣੈ। ਦਸਮ ਗ੍ਰੰਥ ਸਾਹਿਬ ਚ ਆਉਂਦਾ ਜ਼ਿਕਰ ਇਹ। ਹੁਣ ਮਹਾਰਾਜ ਦੇ ਕਥਨ ਅਨੁਸਾਰ ਖਾਲਸਾ ਸ਼ਬਦ ਅਤੇ ਨਿਰਮਲ ਸ਼ਬਦ ਵਿੱਚ ਭਾਸ਼ਾ ਭੇਦ ਤੋਂ ਬਿਨਾਂ ਕੋਈ ਅੰਤਰ ਨਹੀਂ, ਦੋਨੋਂ ਸ਼ਬਦ ਹੀ ਸਮਾਨਾਰਥਕ ਨੇ। ਔਰ ਖਾਲਸਾ ਅਰਬੀ ਦਾ ਸ਼ਬਦ ਹੈ ਜੋ ਅੱਗੇ ਫਾਰਸੀ ਵਿੱਚ ਪ੍ਰਵੇਸ਼ ਕਰ ਚੁੱਕਿਆ, ਔਰ ਨਿਰਮਲ ਸੰਸਕ੍ਰਿਤ ਦਾ ਸ਼ਬਦ ਹੈ। ਗੁਰੂ ਪਾਤਸ਼ਾਹ ਦੇ ਸਮੇਂ 'ਚ ਦੇਸ਼ ਦੀ ਰਾਜਕੀ ਭਾਸ਼ਾ ਫਾਰਸੀ ਸੀਗੀ। ਗੁਰੂ ਜੀ ਸਵੈ ਫਾਰਸੀ ਦੇ ਵਿਦਵਾਨ ਸਨ, ਇਸ ਵਾਸਤੇ ਸਮੂਹ ਸਿੱਖੀ ਨੂੰ ਖਾਲਸਾ ਦੀ ਉਪਾਧੀ ਨਾਲ ਸਨਮਾਨਿਆ ਗਿਆ। ਨਿਰਮਲੇ ਸੰਤ ਸਤਿਗੁਰੂ ਜੀ ਦੇ ਆਸ਼ੀਰਵਾਦ ਨਾਲ ਸੰਸਕ੍ਰਿਤ ਭਾਸ਼ਾ, ਸਾਹਿਤ, ਦਰਸ਼ਨ, ਭਾਰਤੀ ਇਤਿਹਾਸ, ਮਿਥਿਹਾਸ, ਗੁਰਮਤਿ gurbani ਦੇ ਵਿਦਵਾਨ ਰਹੇ ਹੈ, ਜਿਹਦੇ ਕਰਕੇ ਉਹ ਪੁਰਾਤਨ ਸੰਪਰਦਾਇ ਨੌ ਨਿਰਮਲ ਪੰਥ ਨਾਲੇ ਪ੍ਰਸਿੱਧ ਰਹੇ ਹੈ। ਨਹੀਂ ਤਾਂ ਕਹਿ ਲਈਏ ਵਰਨਾ ਖਾਲਸਾ ਨਿਰਮਲ ਪੰਥ ਦੀ ਉਪਸ਼ਾਖਾ ਸੀਗੀ ਔਰ ਦਸਮ ਸਤਿਗੁਰੂ ਜੀ ਦੇ ਸਮੇਂ ਵਿੱਚ ਵਿਸ਼ਾਲਤਾ ਗ੍ਰਹਿਣ ਕਰ ਗਿਆ। ਇਹਨਾਂ ਵਿਚਾਰਾਂ ਦੀ ਜਿਹੜੀ ਪ੍ਰੋੜਤਾ ਹੈ ਸਰਦਾਰ ਸ਼ਮਸ਼ੇਰ ਸਿੰਘ ਜੀ ਅਸ਼ੋਕ ਇੱਦਾਂ ਕਰਦੇ ਆ, ਉਹ ਲਿਖਦੇ ਆ ਕਿ ਸਿੱਖ ਧਰਮ 'ਚ ਇਸ ਤਰ੍ਹਾਂ ਭਾਵੇਂ ਪਹਿਲੇ ਪਹਿਲ ਖਾਲਸਾ ਪੰਥ ਹੀ ਨਿਰਮਲ ਸੰਪਰਦਾਇ ਸੀ, ਪਰ ਫਿਰ ਉਦਾਸ, ਸੰਨਿਆਸ, ਤਿਆਗ ਤੇ ਫਕੀਰਾਨਾ ਵਰਤੋਂ ਵਿਹਾਰ ਰਾਹੀਂ ਗੁਰਮਤਿ ਦੇ ਪ੍ਰਚਾਰ ਨੂੰ ਮੁੱਖ ਰੱਖ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਦੂਰ ਅੰਦੇਸ਼ੀ ਨਾਲ ਇਸ ਤਰੀਕੇ ਨੂੰ ਬਦਲ ਦਿੱਤਾ। ਨਿਰਮਲੇ ਸਿੰਘ ਖਾਲਸਾ ਪੰਥ ਦੇ ਹੀ ਅੰਗ ਬਣਾ ਦਿੱਤੇ। ਉਹਨਾਂ ਸਿੱਖਾਂ ਨੂੰ ਗੁਰੂ ਸਾਹਿਬ ਨੇ ਆਪਣੇ ਰਸਮ ਰਿਵਾਜ ਦੇ ਮੁਤਾਬਕ ਕਖਾਏ, ਮਜੀਠੀ, ਸੰਧੂਰੀ, ਗੇਰੂਏ ਜਾਂ ਸਫੇਦ ਬਸਤਰ ਪਹਿਨਣ ਦੀ ਖੁੱਲ੍ਹ ਦਿੱਤੀ। ਤਾਂ ਇਹ ਸੀ ਦੋਸਤੋ ਨਿਰਮਲ ਪੰਥ ਤੇ ਨਿਰਮਲੇ ਸਾਧੂ, ਔਰ ਇਹ ਵੀ ਸਿੱਖੀ ਦਾ ਹੀ ਅੰਗ ਨੇ। ਹਾਂਜੀ, ਸੋ ਇਹ ਸੀਗੀ ਅੱਜ ਦੀ ਵੀਡੀਓ ਨਿਰਮਲੇ ਸਾਧੂਆਂ ਬਾਰੇ, ਨਿਰਮਲੇ ਪੰਥ ਬਾਰੇ, ਜੋ ਕਿ ਅੱਜ ਵੀ ਨਿਰਮਲ ਅਖਾੜੇ ਦੁਨੀਆ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਇਹ ਸਿੱਖੀ ਦਾ ਪ੍ਰਚਾਰ ਕਰ ਰਹੇ, ਜਿਨ੍ਹਾਂ ਨੂੰ ਆਪਾਂ ਆਰਐੱਸਐੱਸ ਦੇ ਸਾਧੂ ਦੱਸਦੇ ਹਾਂ ਜਾਂ ਆਰਐੱਸਐੱਸ ਦੇ ਬੰਦੇ ਦੱਸੀ ਜਾਂਦੇ ਹਾਂ। ਸੋ ਇਹ ਸਿੱਖੀ ਦਾ ਹੀ ਅੰਗ ਹੈ। ਸਭ ਤੋਂ ਪਹਿਲਾਂ ਨਿਰਮਲ ਪੰਥ ਇਹ ਹੁੰਦਾ ਸੀਗਾ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।